ਸਰ, ਜਿਸ ਤਰ੍ਹਾਂ ਪਹਿਲਾਂ ਆਪਾਂ ਪਹਿਲੀਆਂ ਇੰਟਰਵਿਊਜ਼ ਵਿੱਚ ਕਿਹਾ, ਸਾਡਾ ਸਟੈਂਡ ਹਾਲੇ ਵੀ ਸੇਮ ਹੈਗਾ ਤੇ ਇਹੀ ਰਹੇਗਾ ਔਰ ਆਪਾਂ ਇਹਦੇ ਵਿੱਚ ਵਨ ਵਿੰਡੋ ਸਰਵਿਸ ਤੇ ਜਿਹੜੀਆਂ ਐਨ ਆਰ ਆਈਜ਼ ਦੇ ਮਸਲੇ ਹੈਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕੋਰਟਾਂ ਦੇ ਵਿੱਚ ਨਿਪਟਾਰਾ ਕੀਤਾ ਜਾਵੇ, ਉਹਦੇ ਲਈ ਅਸੀਂ ਸਰਕਾਰ ਕੋਲ ਗੁਜ਼ਾਰਿਸ਼ ਕਰਾਂਗੇ। ਤੇ ਇਹਦੇ ਬਾਰੇ ਸਾਡਾ ਜਿਹੜਾ ਪਹਿਲਾ ਹੈਗਾ ਮੈਨੀਫੈਸਟੋ ਦੇ ਅਕੋਰਡਿੰਗਲੀ ਕਿ ਆਪਾਂ ਵਨ ਵਿੰਡੋ ਸਰਵਿਸ ਤੇ ਜਿਹੜੇ ਪੈਂਡਿੰਗ ਮਸਲੇ ਐਨ ਆਰ ਆਈਜ਼ ਦੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਫਿਨਿਸ਼ ਕੀਤਾ ਜਾਏ।
ਇੱਕ ਪ੍ਰਾਪਰਟੀ ਨੂੰ ਲੈ ਕੇ ਕਾਫੀ ਖਦਸ਼ਾ ਸੀਗਾ ਐਨ ਆਰ ਆਈਜ਼ ਦਾ, ਉਹ ਤੁਸੀਂ ਕਿੱਦਾਂ ਦੇਖਦੇ?
ਐਨ ਆਰ ਆਈ ਜਿਹੜੇ ਪ੍ਰਾਪਰਟੀ ਦੇ ਮਸਲੇ ਹੈਗੇ ਆ, ਉਹ ਐਨ ਆਰ ਆਈ ਜਿਹੜਾ ਐਕਟ ਹੈਗਾ ਉਹ ਕਾਫੀ ਨੜਿੰਨਵੇਂ ਤੋਂ ਜਿਹੜਾ ਡਰਾਫਟਡ ਫਾਰਮ ਦੇ ਵਿੱਚ ਆ, ਉਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ, ਐਨ ਆਰ ਆਈਜ਼ ਦੀ ਪ੍ਰਾਪਰਟੀਜ਼ ਨੂੰ ਕਿੱਦਾਂ ਪ੍ਰੋਟੈਕਟ ਕਰਨਾ ਜਦੋਂ ਪਾਵਰ ਆਫ ਅਟਰਨੀ ਦਿੰਦੇ ਹੈਗੇ ਆ, ਤੇ ਉਹਨੂੰ ਕਿੱਦਾਂ ਉਹਦੇ 'ਚ ਜਿਹੜੇ ਐਨ ਆਰ ਆਈਜ਼ ਦੇ ਲਈ ਸਪੈਸ਼ਲ ਪ੍ਰੋਵੀਜ਼ਨਸ ਹੈਗੇ ਆ, ਉਹ ਅਸੀਂ ਸਾਡੀ ਇਹ ਕੋਸ਼ਿਸ਼ ਹੈਗੀ ਆ ਕਿ ਐਨ ਆਰ ਆਈ ਐਕਟ ਨੂੰ ਅਮਲ 'ਚ ਲਿਆਂਦਾ ਜਾਏ ਤਾਂ ਕਿ ਐਨ ਆਰ ਆਈਜ਼ ਦੀਆਂ ਪ੍ਰਾਪਰਟੀ ਦੇ ਜਿਹੜੇ ਬਾਕੀ ਮਸਲੇ ਹੈਗੇ, ਉਹਨਾਂ ਲਈ ਇੱਕ ਪ੍ਰੋਪਰ ਪਲੇਟਫਾਰਮ ਤੇ ਐਕਟ ਤਿਆਰ ਹੋਵੇ।
ਕਿਉਂਕਿ ਦੇਖਣ ਚ ਆਇਆ ਹੈਗਾ, ਜਦੋਂ ਐਨ ਆਰ ਆਈਜ਼ ਕਾਫੀ ਸਮੇਂ ਬਾਅਦ ਪਰਤਦੇ ਆ, ਉਦੋਂ ਉਹਨਾਂ ਦੀ ਪ੍ਰਾਪਰਟੀਜ਼ ਉਹਨਾਂ ਨੂੰ ਮਿਲਦੀਆਂ ਨਹੀਂ, ਇਸੇ ਕਰਕੇ ਖਸਰਾ ਨੰਬਰ ਵੀ ਉਹਨਾਂ ਨੂੰ ਮਿਲਦਾ।
ਹਾਂਜੀ ਸਰ, ਉਹੀ ਮੈਂ ਗੱਲ ਕੀਤੀ ਹੈ ਕਿ ਐਨ ਆਰ ਆਈ ਐਕਟ ਜਿਹੜਾ ਹੈਗਾ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕਰੇਗਾ। ਸਰ, ਜਿਸ ਤਰ੍ਹਾਂ ਪਹਿਲਾਂ ਆਪਾਂ ਪਹਿਲੀਆਂ ਇੰਟਰਵਿਊਜ਼ ਵਿੱਚ ਕਿਹਾ, ਸਾਡਾ ਸਟੈਂਡ ਹਾਲੇ ਵੀ ਸੇਮ ਹੈਗਾ ਤੇ ਇਹੀ ਰਹੇਗਾ ਔਰ ਆਪਾਂ ਇਹਦੇ ਵਿੱਚ ਵਨ ਵਿੰਡੋ ਸਰਵਿਸ ਤੇ ਜਿਹੜੀਆਂ ਐਨ ਆਰ ਆਈਜ਼ ਦੇ ਮਸਲੇ ਹੈਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕੋਰਟਾਂ ਦੇ ਵਿੱਚ ਨਿਪਟਾਰਾ ਕੀਤਾ ਜਾਵੇ, ਉਹਦੇ ਲਈ ਅਸੀਂ ਸਰਕਾਰ ਕੋਲ ਗੁਜ਼ਾਰਿਸ਼ ਕਰਾਂਗੇ। ਤੇ ਇਹਦੇ ਬਾਰੇ ਸਾਡਾ ਜਿਹੜਾ ਪਹਿਲਾ ਹੈਗਾ ਮੈਨੀਫੈਸਟੋ ਦੇ ਅਕੋਰਡਿੰਗਲੀ ਕਿ ਆਪਾਂ ਵਨ ਵਿੰਡੋ ਸਰਵਿਸ ਤੇ ਜਿਹੜੇ ਪੈਂਡਿੰਗ ਮਸਲੇ ਐਨ ਆਰ ਆਈਜ਼ ਦੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਫਿਨਿਸ਼ ਕੀਤਾ ਜਾਏ।
ਇੱਕ ਪ੍ਰਾਪਰਟੀ ਨੂੰ ਲੈ ਕੇ ਕਾਫੀ ਖਦਸ਼ਾ ਸੀਗਾ ਐਨ ਆਰ ਆਈਜ਼ ਦਾ, ਉਹ ਤੁਸੀਂ ਕਿੱਦਾਂ ਦੇਖਦੇ?
ਐਨ ਆਰ ਆਈ ਜਿਹੜੇ ਪ੍ਰਾਪਰਟੀ ਦੇ ਮਸਲੇ ਹੈਗੇ ਆ, ਉਹ ਐਨ ਆਰ ਆਈ ਜਿਹੜਾ ਐਕਟ ਹੈਗਾ ਉਹ ਕਾਫੀ ਨੜਿੰਨਵੇਂ ਤੋਂ ਜਿਹੜਾ ਡਰਾਫਟਡ ਫਾਰਮ ਦੇ ਵਿੱਚ ਆ, ਉਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ, ਐਨ ਆਰ ਆਈਜ਼ ਦੀ ਪ੍ਰਾਪਰਟੀਜ਼ ਨੂੰ ਕਿੱਦਾਂ ਪ੍ਰੋਟੈਕਟ ਕਰਨਾ ਜਦੋਂ ਪਾਵਰ ਆਫ ਅਟਰਨੀ ਦਿੰਦੇ ਹੈਗੇ ਆ, ਤੇ ਉਹਨੂੰ ਕਿੱਦਾਂ ਉਹਦੇ 'ਚ ਜਿਹੜੇ ਐਨ ਆਰ ਆਈਜ਼ ਦੇ ਲਈ ਸਪੈਸ਼ਲ ਪ੍ਰੋਵੀਜ਼ਨਸ ਹੈਗੇ ਆ, ਉਹ ਅਸੀਂ ਸਾਡੀ ਇਹ ਕੋਸ਼ਿਸ਼ ਹੈਗੀ ਆ ਕਿ ਐਨ ਆਰ ਆਈ ਐਕਟ ਨੂੰ ਅਮਲ 'ਚ ਲਿਆਂਦਾ ਜਾਏ ਤਾਂ ਕਿ ਐਨ ਆਰ ਆਈਜ਼ ਦੀਆਂ ਪ੍ਰਾਪਰਟੀ ਦੇ ਜਿਹੜੇ ਬਾਕੀ ਮਸਲੇ ਹੈਗੇ, ਉਹਨਾਂ ਲਈ ਇੱਕ ਪ੍ਰੋਪਰ ਪਲੇਟਫਾਰਮ ਤੇ ਐਕਟ ਤਿਆਰ ਹੋਵੇ।
ਕਿਉਂਕਿ ਦੇਖਣ ਚ ਆਇਆ ਹੈਗਾ, ਜਦੋਂ ਐਨ ਆਰ ਆਈਜ਼ ਕਾਫੀ ਸਮੇਂ ਬਾਅਦ ਪਰਤਦੇ ਆ, ਉਦੋਂ ਉਹਨਾਂ ਦੀ ਪ੍ਰਾਪਰਟੀਜ਼ ਉਹਨਾਂ ਨੂੰ ਮਿਲਦੀਆਂ ਨਹੀਂ, ਇਸੇ ਕਰਕੇ ਖਸਰਾ ਨੰਬਰ ਵੀ ਉਹਨਾਂ ਨੂੰ ਮਿਲਦਾ।
ਹਾਂਜੀ ਸਰ, ਉਹੀ ਮੈਂ ਗੱਲ ਕੀਤੀ ਹੈ ਕਿ ਐਨ ਆਰ ਆਈ ਐਕਟ ਜਿਹੜਾ ਹੈਗਾ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕਰੇਗਾ। ਸਰ, ਜਿਸ ਤਰ੍ਹਾਂ ਪਹਿਲਾਂ ਆਪਾਂ ਪਹਿਲੀਆਂ ਇੰਟਰਵਿਊਜ਼ ਵਿੱਚ ਕਿਹਾ, ਸਾਡਾ ਸਟੈਂਡ ਹਾਲੇ ਵੀ ਸੇਮ ਹੈਗਾ ਤੇ ਇਹੀ ਰਹੇਗਾ ਔਰ ਆਪਾਂ ਇਹਦੇ ਵਿੱਚ ਵਨ ਵਿੰਡੋ ਸਰਵਿਸ ਤੇ ਜਿਹੜੀਆਂ ਐਨ ਆਰ ਆਈਜ਼ ਦੇ ਮਸਲੇ ਹੈਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕੋਰਟਾਂ ਦੇ ਵਿੱਚ ਨਿਪਟਾਰਾ ਕੀਤਾ ਜਾਵੇ, ਉਹਦੇ ਲਈ ਅਸੀਂ ਸਰਕਾਰ ਕੋਲ ਗੁਜ਼ਾਰਿਸ਼ ਕਰਾਂਗੇ। ਤੇ ਇਹਦੇ ਬਾਰੇ ਸਾਡਾ ਜਿਹੜਾ ਪਹਿਲਾ ਹੈਗਾ ਮੈਨੀਫੈਸਟੋ ਦੇ ਅਕੋਰਡਿੰਗਲੀ ਕਿ ਆਪਾਂ ਵਨ ਵਿੰਡੋ ਸਰਵਿਸ ਤੇ ਜਿਹੜੇ ਪੈਂਡਿੰਗ ਮਸਲੇ ਐਨ ਆਰ ਆਈਜ਼ ਦੇ, ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਫਿਨਿਸ਼ ਕੀਤਾ ਜਾਏ।
ਇੱਕ ਪ੍ਰਾਪਰਟੀ ਨੂੰ ਲੈ ਕੇ ਕਾਫੀ ਖਦਸ਼ਾ ਸੀਗਾ ਐਨ ਆਰ ਆਈਜ਼ ਦਾ, ਉਹ ਤੁਸੀਂ ਕਿੱਦਾਂ ਦੇਖਦੇ?
ਐਨ ਆਰ ਆਈ ਜਿਹੜੇ ਪ੍ਰਾਪਰਟੀ ਦੇ ਮਸਲੇ ਹੈਗੇ ਆ, ਉਹ ਐਨ ਆਰ ਆਈ ਜਿਹੜਾ ਐਕਟ ਹੈਗਾ ਉਹ ਕਾਫੀ ਨੜਿੰਨਵੇਂ ਤੋਂ ਜਿਹੜਾ ਡਰਾਫਟਡ ਫਾਰਮ ਦੇ ਵਿੱਚ ਆ, ਉਹਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ, ਐਨ ਆਰ ਆਈਜ਼ ਦੀ ਪ੍ਰਾਪਰਟੀਜ਼ ਨੂੰ ਕਿੱਦਾਂ ਪ੍ਰੋਟੈਕਟ ਕਰਨਾ ਜਦੋਂ ਪਾਵਰ ਆਫ ਅਟਰਨੀ ਦਿੰਦੇ ਹੈਗੇ ਆ, ਤੇ ਉਹਨੂੰ ਕਿੱਦਾਂ ਉਹਦੇ 'ਚ ਜਿਹੜੇ ਐਨ ਆਰ ਆਈਜ਼ ਦੇ ਲਈ ਸਪੈਸ਼ਲ ਪ੍ਰੋਵੀਜ਼ਨਸ ਹੈਗੇ ਆ, ਉਹ ਅਸੀਂ ਸਾਡੀ ਇਹ ਕੋਸ਼ਿਸ਼ ਹੈਗੀ ਆ ਕਿ ਐਨ ਆਰ ਆਈ ਐਕਟ ਨੂੰ ਅਮਲ 'ਚ ਲਿਆਂਦਾ ਜਾਏ ਤਾਂ ਕਿ ਐਨ ਆਰ ਆਈਜ਼ ਦੀਆਂ ਪ੍ਰਾਪਰਟੀ ਦੇ ਜਿਹੜੇ ਬਾਕੀ ਮਸਲੇ ਹੈਗੇ, ਉਹਨਾਂ ਲਈ ਇੱਕ ਪ੍ਰੋਪਰ ਪਲੇਟਫਾਰਮ ਤੇ ਐਕਟ ਤਿਆਰ ਹੋਵੇ।
ਕਿਉਂਕਿ ਦੇਖਣ ਚ ਆਇਆ ਹੈਗਾ, ਜਦੋਂ ਐਨ ਆਰ ਆਈਜ਼ ਕਾਫੀ ਸਮੇਂ ਬਾਅਦ ਪਰਤਦੇ ਆ, ਉਦੋਂ ਉਹਨਾਂ ਦੀ ਪ੍ਰਾਪਰਟੀਆਂ ਉਹਨਾਂ ਨੂੰ ਮਿਲਦੀਆਂ ਨਹੀਂ, ਇਸੇ ਕਰਕੇ ਖਸਰਾ ਨੰਬਰ ਵੀ ਉਹਨਾਂ ਨੂੰ ਮਿਲਦਾ।
ਹਾਂਜੀ ਸਰ, ਉਹੀ ਮੈਂ ਗੱਲ ਕੀਤੀ ਹੈ ਕਿ ਐਨ ਆਰ I act ਜਿਹੜਾ ਹੈਗਾ ਉਹ ਸਾਰੀਆਂ ਚੀਜ਼ਾਂ ਨੂੰ ਕਵਰ ਕਰੇਗਾ।